ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਬਵੰਜਾ ਪੇਟੀਆਂ ਨਾਜਾਇਜ਼ ਸ਼ਰਾਬ ਸਣੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਚੈਕਿੰਗ ਦੇ ਦੌਰਾਨ ਮੁਲਜ਼ਮ ਨੂੰ ਸ਼ਰਾਬ ਸਣੇ ਕਾਬੂ ਕੀਤਾ ਗਿਆ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਸੋ ਨਵਾਂ ਸ਼ਹਿਰ ਦੇ ਵਿੱਚ ਅਵੈਧ ਸ਼ਰਾਬ ਦੀ ਬਰਾਮਦਗੀ ਕੀਤੀ ਗਈ ਹੈ। ਚੈਕਿੰਗ ਦੇ ਦੌਰਾਨ ਮੁਲਜ਼ਮ ਨੂੰ ਕਾਬੂ ਕੀਤਾ ਗਿਆ ਹੈ। ਸੋ ਬੰਗਾ ਦੇ ਵਿੱਚ ਬਵੰਜਾ ਪੇਟੀਆਂ ਨਾਜਾਇਜ਼ ਸ਼ਰਾਬ ਸਣੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਬੰਗਾ ਸਾਹਿਬ ਥਾਣੇ ਤੇ ਬਾਵਜੂਦ ਵੀ ਸ਼ਰਾਬ ਫੜੀ ਗਈ ਹੈ ਸਰ, ਪੂਰਾ ਮਾਮਲਾ ਕੀ?
ਅਹ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਰਿਹਾ ਵੀ ਐਸ ਬੀ ਐਸ ਨਗਰ ਦੇ ਸਾਡੇ ਥਾਣਾ ਸਦਰ ਬੰਗਾ ਦੇ ਵਿੱਚ ਆਪਣੀ ਐਫ ਆਈ ਆਰ ਦਰਜ ਹੋਈ ਆ ਬਾਸਠ ਇਕਾਹਠ ਇੱਕ ਚੌਦਾਂ ਦੇ ਵਿੱਚ। ਇਹ ਬੜਾ ਅਹ, ਸੀਗਾ ਸਮਗਲਰ ਹੈਗੇ ਸੀਗੇ। ਜਿਹੜੀ ਹੁਣ ਤੱਕ ਦੀ ਸਾਡੀ ਇੰਟਰੋਗੇਸ਼ਨ ਆਈ ਆ, ਇਹ ਇਹਨਾਂ ਦਾ ਜਿਹੜਾ ਗੋਡਾਊਨ ਬਣਾਇਆ ਹੋਇਆ ਸੀਗਾ ਉਹ ਫਗਵਾੜੇ ਹੁਸ਼ਿਆਰਪੁਰ ਰੋਡ ਤੇ ਬਣਾਇਆ ਸੀਗਾ। ਉਹਦੇ ਵਿੱਚ ਦੋ ਬੰਦੇ ਅਸੀਂ ਅਰੈਸਟ ਕਰ ਲਏ ਔਰ ਗੱਡੀ ਵੀ ਰਾਉਂਡ ਅਪ ਕਰ ਲਈ ਆ। ਔਰ ਇਹਦੇ ਵਿੱਚ ਅਪਰੋਕਸੀਮੇਟਲੀ ਇੰਗਲਿਸ਼ ਸ਼ਰਾਬ ਹੈਗੀ ਆ, ਬਵੰਜਾ ਪੇਟੀਆਂ ਸ਼ਰਾਬ ਹੈਗੀ ਆ। ਇਹ ਕੀ ਕਰਦੇ ਸੀਗੇ, ਇੱਕ ਲੋਹੇ ਦਾ ਕੰਟੇਨਰ ਬਣਾ ਕੇ ਉਹਦੇ ਵਿੱਚ ਉਹਨੂੰ ਸੀਲ ਲਾ ਕੇ ਤੇ ਜੋ ਆਮ ਬੰਦਾ ਨਾਕੇ ਤੇ ਕੋਈ ਰੋਕਦਾ ਸੀਗਾ ਤਾਂ ਇਦਾਂ ਲੱਗਦਾ ਸੀ ਵੀ ਕੰਟੇਨਰ ਜਾ ਰਹੇ ਆ ਇਹ, ਜਿਵੇਂ ਆਪਾਂ ਪੇਟੀਆਂ ਕਹਿ ਲਈਏ ਸਟੀਲ ਦੀਆਂ ਬਣਾਈਆਂ ਹੁੰਦੀਆਂ। ਉਹਨਾਂ ਨੂੰ ਅਹ, ਸਾਡੇ ਕੋਲ ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਦੇ ਬਿਹਾਫ ਤੇ ਅਸੀਂ ਜਦੋਂ ਪੇਟੀਆਂ ਖੋਲੀਆਂ ਤੇ ਉਹਦੇ ਵਿੱਚੋਂ ਇੰਪੀਰੀਅਲ ਬਲੂ ਦੀਆਂ ਪੰਦਰਾਂ ਪੇਟੀਆਂ, ਆਰਸੀ ਦੀਆਂ, ਬਲੈਂਡਰ ਪ੍ਰਾਈਡ ਤੇ ਪਲੱਸ ਮੈਕਡਾਵਲ ਦੀਆਂ, ਇਹ ਵੱਖ-ਵੱਖ ਮਾਰਕੇ ਦੀਆਂ ਬੋਟਲਸ ਮਿਲੀਆਂ। ਪਰੰਤੂ ਉਹਦੇ ਵਿੱਚ ਹੋਲੋਗ੍ਰਾਮਸ ਵੀ ਮਿਸਿੰਗ ਸੀਗਾ ਔਰ ਜਿਹੜਾ ਬੈਚ ਨੰਬਰ ਹੁੰਦਾ ਉਹ ਵੀ ਮਿਸਿੰਗ ਸੀਗਾ। ਉਹਦੀ ਹਾਲੇ ਸਾਡੀ ਤਫਤੀਸ਼ ਚੱਲ ਰਹੀ ਹੈ।
ਕਿੰਨੀ ਕਿੰਨੇ ਬੰਦੇ ਗ੍ਰਿਫਤਾਰ ਕੀਤਾ ਗਿਆ ਸਰ ਇਸ
ਤਾਂ ਹੁਣ ਤੱਕ ਦੋ ਬੰਦੇ ਅਰੈਸਟ ਕੀਤੇ ਹੈਗੇ ਆ ਔਰ ਟੋਟਲ ਦੋ ਬੰਦੇ ਹਾਲੇ ਹੋਰ ਸਾਨੂੰ ਵਾਂਟਡ ਹੈਗੇ ਆ, ਉਹ ਤੇ ਸਾਡੀ ਕਾਰਵਾਈ ਚੱਲ ਰਹੀ ਹੈ।
ਗੱਡੀ?
ਸਰ, ਜਿਹੜੀ ਗੱਡੀ ਖੜੀ ਉਹ ਪੰਜਾਬ ਨੰਬਰ ਜਾਂ ਕੋਈ ਅਦਰ ਸਟੇਟ ਹੈ?
ਨਹੀਂ, ਉਹ ਕਰਨਾਟਕਾ ਕੇ ਹੈਗਾ ਨੰਬਰ ਔਰ ਕਰਨਾਟਕਾ ਦਾ ਹੈਗਾ ਆ। ਜਿਹੜੇ ਦੋ ਬੰਦੇ ਰਾਉਂਡ ਅਪ ਕੀਤੇ, ਇਹ ਬੇਸਿਕਲੀ ਯੂਪੀ ਨੂੰ ਬਿਲੋਂਗ ਕਰਦੇ ਆ।
ਸਰ, ਰਿਮਾਂਡ ਲਿਆ ਗਿਆ ਸਰ?
ਨਹੀਂ, ਇਹਦਾ ਪੁੱਛਗਿੱਛ ਕੀਤੀ ਗਈ ਆ। ਇਹ ਹੁਣ ਸੇਲ ਫॉर ਪੰਜਾਬ ਸੀਗੀ, ਉਹ ਇਕਾਹਠ ਇੱਕ ਚੌਦਾਂ ਦੇ ਮੁਤਾਬਕ ਜੋ ਮੁਚਲਕੇ ਹੁੰਦੇ ਉਹ ਲਏ ਗਏ ਆ। ਪਰ ਫ- ਸਾਡੀ ਹਾਲੇ ਐਕਸਾਈਜ਼ ਕਮਿਸ਼ਨਰ ਦੇ ਨਾਲ ਉਹਨਾਂ ਨੂੰ ਵੀ ਅਸੀਂ ਚਿੱਠੀ ਪੱਤਰ ਪਾ ਕੇ ਬਾਕੀ ਸਾਰੀ ਐਕਸਾਈਜ਼ ਵਾਲਿਆਂ ਨਾਲ ਤਾਲਮੇਲ ਕਰਕੇ ਇਹਦੀ ਡੈਪਥ ਤੱਕ ਜਾਵਾਂਗੇ ਅਸੀਂ ਵੀ ਇਹ ਸ਼ਰਾਬ ਕਿਹੜੇ ਕਿਹੜੇ ਠੇਕੇਦਾਰ ਨੇ ਭੇਜੀ ਆ ਜਾਂ ਕੋਈ ਹੋਰ ਚੀਜ਼ ਹੈਗੀ ਆ, ਉਹ ਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਸਰ?
ਜਿਹੜੀ ਇਹਨਾਂ ਨੇ ਇੰਟਰੋਗੇਸ਼ਨ ਵਿੱਚ ਦੱਸਿਆ ਸਾਨੂੰ, ਜਿਹੜੇ ਬੰਦੇ ਸਾਡੇ ਕੋਲ, ਇਹਨਾਂ ਨੇ ਜਿਹੜੀ ਨਿਸ਼ਾਨਦੇਹੀ ਕਰਾਈ ਆ ਹੁਸ਼ਿਆਰਪੁਰ, ਫਗਵਾੜਾ ਹੁਸ਼ਿਆਰਪੁਰ ਰੋਡ ਤੇ ਹੈਗਾ ਜਿਹੜਾ ਗੋਡਾਊਨ ਬਣਾਇਆ ਹੋਇਆ ਸੀ।
ਸਾਰੇ ਠੇਕੇ ਦੀ ਸਪਲਾਈ ਨਹੀਂ ਜਾਂ ਕਿਸੇ ਮਤਲਬ ਕਿਸੇ ਅਦਰ?
ਉੱਥੋਂ ਲੈ ਕੇ
ਨਹੀਂ, ਇਹ ਠੇਕੇ ਦੀ ਸਪਲਾਈ ਵਾਲੇ ਨਹੀਂ ਹੈਗੇ ਸੀ, ਇਹ ਅ, ਦੋ ਨੰਬਰ ਜਾਣਾ ਸੀ ਇਹਨਾਂ ਨੇ।
ਜੀ।
ਇਹਨਾਂ ਦੇ ਮੁਤਾਬਕ ਤਾਂ ਇਹ ਕਹਿੰਦੇ ਵੀ ਅਸੀਂ ਚੰਡੀਗੜ੍ਹ ਤੱਕ ਲੈ ਕੇ ਜਾਣੀ ਹੈ। ਹੁਣ ਚੰਡੀਗੜ੍ਹ ਤੱਕ ਨਹੀਂ ਮੈਨੂੰ ਲੱਗਦਾ, ਜਿਸ ਹਿਸਾਬ ਨਾਲ ਪੈਕਿੰਗ ਹੈ, ਚੰਡੀਗੜ੍ਹ ਲਈ ਨਹੀਂ, ਅਦਰ ਸਟੇਟ ਲਈ ਹੈ।
ਸਰ, ਲਗਾਤਾਰ ਮੁਹਿੰਮ ਚੱਲੂਗੀ ਸਰ, ਜਿਸੇ ਪਿੱਛੇ ਸ਼ਰਾਬ, ਜ਼ਹਿਰੀਲੀ ਸ਼ਰਾਬ ਤੇ ਕਈ ਬ- ਬੰਦੇ ਮਰ ਗਏ। क्या ਸਰ ਇਸ ਤਰ੍ਹਾਂ
ਦੇਖੋ, ਅਹ, ਪੰਜਾਬ ਪੁਲਿਸ ਇਹੋ ਜਿਹੇ ਮਾੜੇ ਅਨਸਰਾਂ ਲਈ ਚੌਵੀ ਘੰਟੇ ਵਰਕ ਕਰ ਰਹੀ ਹੈਗੀ ਆ, ਚਾਹੇ ਸ਼ਰਾਬ ਦਾ ਹੋਵੇ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ। ਸਾਡੀ ਟੀਮਾਂ ਲਗਾਤਾਰ ਇਹ ਤੇ ਵਰਕ ਕਰਦੀਆਂ ਔਰ ਜਿਸ ਜਿੱਦਾਂ ਜਿੱਦਾਂ ਸਾਡੀ ਕੋਈ ਇਨਫੋਰਮੇਸ਼ਨ ਆਉਂਦੀ, ਉਹਦੇ ਤੇ ਅਸੀਂ ਵਰਕ ਕਰੀ ਜਾਂਦੇ।
और भी ਬੰਦੇ ਇਨਵੋਲਵਮੈਂਟ ਹੈ इसमें?
ਸਰ, ਜਿੱਦਾਂ ਹੁਸ਼ਿਆਰਪੁਰ
ਹਾਂ ਹਾਂ, ਆਊਗੀ ਤਫਤੀਸ਼। ਜੋ ਮੈਨੂੰ ਲੱਗ ਰਿਹਾ ਆ, ਐਕਸਾਈਜ਼ ਵੱਲੋਂ ਸਾਨੂੰ ਕਾਫੀ ਹੈਲਪ ਹੋ ਜਾਣੀ ਹੈ। ਐਕਸਾਈਜ਼ ਡਿਪਾਰਟਮੈਂਟ ਸਾਨੂੰ ਦੱਸ ਹੀ ਦੇਗਾ ਵੀ ਕਿਹੜੀ ਇਹ ਠੇਕੇਦਾਰ ਦੀ ਆ ਜਾਂ ਕਿੱਥੋਂ ਆਈ ਆ।
ਜਿੱਦਾਂ ਕਹਿ ਰਹੇ ਹੁਸ਼ਿਆਰਪੁਰ ਰੋਡ ਤੋਂ ਫਗਵਾੜੇ ਹੋ ਜਾਂਦੀ ਆ, ਤੇ ਦੱਸਿਆ ਨਾ ਵੀ ਠੇਕੇ ਵਾਲੇ ਨੂੰ ਕੀਤਾ ਇਹ ਚ ਕਦੇ?
ਨਹੀਂ, ਹਾਲੇ ਇਹ ਡਰਾਈਵਰ ਤੇ ਕਲੀਨਰ ਹੈਗੇ ਆ।
ਠੀਕ ਹੈ।
ਜਿਹੜੀ ਫਰਦਰ ਜਿਹੜੀ ਆਣੀ ਆ, ਉਹਦੇ ਚ ਕਲੀਅਰ ਹੋਊਗਾ ਵੀ ਇਹ ਠੇਕੇਦਾਰ ਕਿਹੜਾ ਹੈਗਾ।
ਇਹਨਾਂ ਤੇ ਬਿਆਨ ਕੇ ਆਧਾਰ ਤੇ ਜੋ ਹੈਗਾ।